ਵਾਲਾ ਜਮ ਸਾਈਡ ਤੇ ਹੋ ਜਾ ਅੱਗੇ ਆ ਜਾ ਥੋੜੇ ਟਾਈਟ ਹੋ ਜਾ ਜਿਹੜੀ ਹੈਗੀ ਉਹ ਆਪਾਂ ਸ਼ੁਰੂ ਕਰਾਂਗੇ ਪਹਿਲਾਂ ਪ੍ਰੋਪਰ ਫੋਟੋ ਲੈ ਲਓ ਜਿਹੜੀ ਮਾਈਕ ਹੋਣਾ ਸੈਂਟਰ ਮਾ ਦੋ ਚੇਅਰ ਦੇ ਵਿੱਚ ਆਜੇ ਜੀ ਆਜੇ ਦੋਸਤ ਕੋਣ ਨਾ ਇਹ ਠੀਕ ਠੀਕ ਛੇ ਜੀ ਸਰ ਸਰ ਠੀਕ ਸੀ ਓਕੇ ਹੋ ਗਿਆ ਸਾਡੇ ਨਹੀਂ ਆਉਂਦੇ ਇਹ ਪ੍ਰੇਮ ਕਰਦਾ ਉਹਦਾ ਤਾਂ ਜਰਾ ਭਾਜੀ ਲੋਟੋ ਸੈਂਟਰ ਦਾ ਨਾ ਆਪਣਾ ਆਪਣਾ ਸਮਾਨ ਫੜੋ ਬਣਾ ਹਾਂ ਸਾਰੇ ਚੱਕਾ ਲੈ ਲੈ ਉਹ ਢਬੇ ਕਿੱਕੇ ਪਤਾ ਸਮਾਨ ਲਾ ਲਾ ਕੇ ਹੁਣ ਸਰਤਾ ਸੌਣ ਕਰ ਮਾਈ ਦਾ ਛਾਹ ਬਾਈ ਬੈਠਿਆ ਤੇਰੇ ਵੀ ਆਪਾਂ ਦੀ ਕੋਈ ਇਕੱਠੇ ਖੜਾਓ ਲੈ ਲੈ ਨਹੀਂ ਨਹੀਂ ਦੋਸ਼ੀ ਫੜੇਗੇ ਨਹੀਂ ਖਾਸ ਕਰਕੇ ਜੇ ਸਾਰੀ ਪ੍ਰੈਸ ਹੁੰਦਾ ਹੈ ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਾਹਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਜੁੱਧ ਨਸ਼ਿਆਂ ਵਿਰੁੱਧ ਹੈ ਤ ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਅਨੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਅਧਿਆਤਿ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਇਹਦੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕਦਮੇ ਦਰਜ ਕੀਤੇ ਆ ਉਸ ਮੁਕਦਮਿਆਂ ਦੇ ਵਿੱਚ ਟੋਟਲ ਜਿਹੜੀ ਹਿਰੋਇਨ ਹੈਗੀ ਆ ਉਹ 7 ਕਿਲੋ 508 ਗ੍ਰਾਮ ਹਿਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਫਤਾਰ ਕੀਤੇ ਆ ਜੀ ਸਰ ਕੀ ਕਰਦੇ ਕੀ ਨੇ ਜੀ ਕੀ ਕਿੱਥੇ ਕੀ ਮਾਡਲ ਪਾ ਦਿੱਤੀ ਆ ਇਹਦੇ ਜਿਹੜਾ ਦੱਸਾਂ ਵੀ ਜਿਹੜਾ ਬੁਖ ਅਫਸਰ ਘਰੇਂਡਾ ਵੱਲੋਂ ਜਿਹੜਾ ਅ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਲਬਾਖ ਸਿੰਘ ਉਰਫ ਜੱਜਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ਪੁੱਤਰ ਗਰਮੀਰ ਸਿੰਘ ਇਹ ਪਿੰਡ ਡੱਲੇਗੇ ਥਾਣਾ ਲੋਪੋਕੇ ਤੇ ਸੈਮੂਲ ਮਸੀਹ ਸੈਮ ਪੁੱਤਰ ਜਸपाल ਸਿੰਘ ਤੇ ਇਹ ਵਾਰ ਨੰਬਰ 6 ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਜੀ ਇਹ ਜੀ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਫਿਰੋਂ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ ਪਰ ਮਹਿਲਾ ਦਾ ਕਿਹੋੜਿਆ ਨਹੀਂ ਉਹਨਾਂ ਨੇ ਨਹੀਂ ਮਹਿਲਾ ਬੜੀ ਗਈ ਹੈ ਜਿਹੜਾ ਦੂਜਾ ਕੇਸ ਹੈ ਲੋਪੋਕੇ ਦਾ ਲੋਪੋਕੇ ਵਾਲੇ ਕੇਸ ਦੇ ਵਿੱਚ ਜਿਹੜੇ ਇਹ ਇਹ ਦੋ ਭਰਾ ਹੈਗੇ ਆ ਜੋਗਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਪੰਜਾਬ ਸਿੰਘ ਤੇ ਇਹਨਾਂ ਦੀ ਜਿਹੜੀ ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ ਜੋਗਾ ਸਿੰਘ ਦੀ ਪਤਨੀ ਆ ਇਹਨਾਂ ਦਾ ਜਿਹੜਾ ਪਿੰਡ ਹੈਗਾ ਪਿੰਡ ਗਾਗਰਮਲ ਜਿਹੜਾ ਬਿਲਕੁਲ ਆਪਣੇ ਤਾਰਾਂ ਦੇ ਨਾਲ ਹੈਗਾ ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਉਤਾ ਕੇ ਔਰ ਉੱਥੋਂ ਹੀ ਇਹ ਗਾਂ ਸਪਲਾਈ ਕਰਦੇ ਸੀਗੇ ਇਹੜੀ ਕੀ ਸੀਕ੍ਰੀਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੇਰੋਂ ਬਰਾਮਦ ਹੋਈ ਹੈਗੀ ਸਰ ਕਿੰਨੀਆਂ ਕਿ ਇਹਨਾਂ ਦੇ ਕੋਲੋਂ ਛੁੱਟੀਆਂ ਗਈਆਂ ਦਰੋਂ ਦਰਾਈਂ ਲਈ ਆਈ ਆ ਕਿ ਉਹ ਉਹ ਹੁਣ ਮੁਕਤਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਬੰਨ੍ਹ ਜੋ ਕੋਰਟ ਚ ਪੇਸ਼ ਕਰਾਂਗੇ ਜੀ ਇਹਨਾਂ ਦਾ ਸਫੀਸ਼ੀਐਂਟ ਰਮਾਨ ਲੈ ਕੇ ਅਗਲੀ ਤਫਤੀਸ਼ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੇਰੋਂ ਮੰਗਾਈ ਹੈ ਤੇ ਕਿੱਥੇ ਕਿੱਥੇ ਦਿੱਤੀ ਆ ਔਰ ਬੈਕਵਰਡ ਫਾਰਮ ਜਿਹੜੇ ਫਾਰਵਰਡ ਲੀਕੇਜ ਹੈਗੇ ਆ ਉਹਨਾਂ ਨੂੰ ਖੰਘਾਲਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ ਉਹ ਅਮਤ ਲਿਆਂਦੀ ਜਾਊਗਾ ਸਰ ਦਰਬਾਗ ਸਿੰਘ ਜਿਹੜਾ ਦਰਬਾਗ ਇਸ ਡ੍ਰੋਮ ਵਾਲੇ ਪਾਸੋਂ ਇਹ ਲੈ ਕੇ ਆ ਰਹੇ ਸੀ ਕਿ ਇਹਨਾਂ ਨੇ ਮਿਸ਼ਪਾਈ ਹੁੰਦੀ ਸੀ ਨਹੀਂ ਨਹੀਂ ਇਹ ਇਹਨਾਂ ਕੋਲੋਂ ਤਾਂ ਜਿਹੜੀ ਇਹ ਬਰਾਮਦ ਹੋਈ ਹੈ ਜੀ ਹਾਂ ਇਹਨਾਂ ਕੋਲੋਂ ਜਿਹੜੀ ਹੈ ਇਹ ਇਹਨਾਂ ਕੋਲੋਂ ਇਹ ਮੋਟਰਸਾਈਕਲ ਜਿਹੜੇ ਆ ਫੜੇ ਗਏ ਆ ਲੈ ਇੱਕੋ ਮੋਟਰਸਾਈਕਲ ਦੇ ਸੀ ਹਾਂਜੀ ਇੱਕੋ ਮੋਟਰਸਾਈਕਲ ਦੇ ਸੀ ਇਹਨਾਂ ਦਾ ਦੋਹਾਂ ਦਾ ਆਪਸ ਵਿੱਚ ਤਾਲਮਿਲ ਕਿਦਾਂ ਇੱਕ ਲੋਕੋ ਕੇ ਠਾੜੇ ਦਾ ਪੈਂਦਾ ਦੂਜਾ ਪੰਦੇ ਗਾ ਚੂੜੀਆਂ ਦਾ ਤੇ ਕਿਵੇਂ ਤਾਲਮਿਲ ਸੀ ਇਹਨਾਂ ਦਾ ਕਦੋਂ ਦਾ ਤਾਲਮਿਲ ਸੀ ਇਸ ਇਹ ਸਾਰੇ ਗੱਲਾਂ ਤਫਤੀਸ਼ ਦੇ ਵਿੱਚ ਜਿਹੜੀਆਂ ਅਸੀਂ ਲਿਆਵਾਂਗੇ ਜੀ ਹੁਣ ਕਿਉਂਕਿ ਤੁਹਾਨੂੰ ਦੱਸਿਆ ਵੀ ਇਹ ਕੱਲ ਬੰਦੇ ਨੂੰ ਫੜਿਆ ਹੈਗਾ ਅੱਜ ਪੇਸ਼ ਕਰਕੇ ਰਿਮਾਂ ਵੀ ਇਹਨਾਂ ਦਾ ਕੀ ਤਾਲਮੇਲ ਸੀਗਾ ਕਿਦਾਂ ਕਿਦਾਂ ਇਹ ਲਿੰਕ 'ਚ ਸੀਗੇ ਉਹ ਸਾਰੀ ਜੋ ਚੀਜ਼ ਹੈਗੀ ਆ ਉਹ ਜਾਣਦੀ ਜਾਓਗੇ ਤਦ ਤੱਕ ਮੈਨੂੰ ਲੱਗਾ ਜੀ ਮਹਿਲਾ ਦਾ ਲਿੰਕ ਪਾਕਿਸਤਾਨ ਕਿੱਦਾਂ ਬਣਿਆ ਜੀ ਕਿਹਦੇ ਨਾਲ ਇਹਦੀ ਗੱਲਬਾਤ ਹੁੰਦੀ ਹੈ ਕਿਦਾਂ ਸਾਰਾ ਹੋਇਆ ਜੀ ਮਹਿਲਾ ਦਾ ਤੁਹਾਨੂੰ ਜਿੱਦਾਂ ਦੱਸਿਆ ਨਾ ਜੀ ਤੁਹਾਨੂੰ ਵੀ ਇਹ ਜੋਗਾ ਸਿੰਘ ਦੀ ਵਾਈਫ ਹੈਗੀ ਆ ਔਰ ਇਹ ਵੀ ਜਿਹੜੀ ਹੈਗੀ ਹੈ ਹੀਰੋਨ ਚੱਕ ਕੇ ਉੱਥੋਂ ਲਿਆਉਣ ਦੇ ਵਿੱਚ ਤੇ ਪਲੱਸ ਅੱਗੇ ਵੇਚਣ ਦੇ ਵਿੱਚ ਇਹਦਾ ਜਿਹੜਾ ਪਾਰਟ ਹੈਗਾ ਇਸੇ ਕਰਕੇ ਜਿਹੜੀ ਇਹਦੀ ਗ੍ਰਿਫਤਾਰੀ ਜਿਹੜੀ ਆ ਮਰਤਬ ਕੀਤੀ ਗਈ ਆ ਔਰ ਇਹ ਕਿੰਨੀ ਵਾਰੀ ਤਾਰ ਦੇ ਉੱਤੇ ਬਤੌਰ ਲੇਡੀ ਹੋਣ ਦੇ ਨਾਤੇ ਕਿਉਂਕਿ ਜ਼ਮੀਨ ਇਹਨਾਂ ਦੀ ਉੱਥੇ ਪੈਂਦੀ ਆ ਬਤੌਰ ਲੇਡੀ ਹੋਣ ਦੇ ਨਾਤੇ ਜਿਹੜਾ ਸ਼ੱਕ ਘਟ ਪੈਂਦਾ ਵੀ ਕਿੰਨੀ ਵਾਰੀ ਜਾ ਕੇ ਚੁੱਕ ਕੇ ਲਈ ਆ ਤੇ ਕਿੰਨੀ ਵਾਰੀ ਖੇਪ ਇਹਨੇ ਅੱਗੇ ਦਿੱਤੀ ਹੈਗੀ ਆ ਉਹ ਸਾਰਾ ਪਾਰਟ ਆਫ ਇੱਕ ਇਨਵੈਸਟੀਗੇਸ਼ਨ ਹੈਗਾ ਜਿਹੜਾ ਅਸੀਂ ਥੋਰਲੀ ਕਰ ਰਹੇ ਹਾਂ ਸਰ ਔਰਤ ਹੋਣ ਕਰਕੇ ਤੇ ਸ਼ੱਕ ਨਹੀਂ ਪੈਂਦਾ ਐਸ ਤਰ੍ਹਾਂ ਦੀ ਵੀ ਗੱਲ ਸਾਹਮਣੇ ਨੈਚੁਰਲ ਵੀ ਆ ਜੀ ਔਰਤ ਹੋਣ ਦੇ ਨਾਤੇ ਜਦੋਂ ਪਾ ਤੁਸੀਂ ਕਿਤੇ ਜਾਣੇ ਹੈਗੇ ਉਹ ਤਾਂ ਉਹਨੂੰ ਥੋੜੀ ਜਿਹੀ ਇੱਕ ਮੱਕੇ ਦੇਖਦੇ ਹੈਗੇ ਵੀ ਔਰਤ ਹੈਗੀ ਹੈ ਇਹ ਸ਼ਾਇਦ ਨਹੀਂ ਲੈ ਆ ਸਕਦੀ। ਅਰੇ ਇਹ ਪੰਜ ਕਿਲੋ ਕਿੱਥੋਂ ਦੇ ਵਿੱਚ ਆ ਰਹੀ ਸੀ ਤੇ ਫਿਰ ਲੈ ਕੇ ਕਿੱਧਰੋਂ ਆ ਰਹੀ ਸੀ ਪੰਜ ਕਿਲੋ ਕਿਹੜੇ ਵਿਅਕਤੀ ਕੋਲ ਬਾਰਡਰ ਅਲੀ ਸੈਟ ਤੋਂ ਲੈ ਕੇ ਆਏ। ਉਹ ਅਜੇ ਪੁੱਛ ਕੇ ਚ ਕਰ ਰਹੇ ਆ ਜੀ। ਇੱਕ ਸਰ ਹੋਰ ਦੱਸੋ। ਸਰ ਕੋਈ ਹੋਰ ਟਾਈਮ ਹੈ ਜਿਹੜਾ ਇੱਕ ਸਾਰ ਜਿੱਦਾਂ ਪੰਜਾਬ ਇੱਕ ਗੱਲ ਵੀ ਜਿੱਦਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਘਰ ਡਿਸਟਰਾਇ ਬੀਤੇ ਹੈ ਹਨ ਜਿੱਦਾਂ ਨਸ਼ਾ ਦਸ ਕਰਨੇ ਸਪੋਸ ਜਿਹੜੀ ਜ਼ਮੀਨ ਨੂੰ ਵਰਤਦੇ ਨੇ ਜਿਸ ਤਰ੍ਹਾਂ ਇਹੋ ਹੀ ਮਹਿਲਾ ਸੀਗੀ ਇਹਦੀ ਜ਼ਮੀਨ ਤੇ ਹਰ ਨੂੰਦੀ ਉਹਦੇ ਤਰ੍ਹਾਂ ਹੁੰਦੇ ਨੇ ਤਾਂ ਇਸ ਨੂੰ ਵੀ ਪ੍ਰੋਵੀਜ਼ਨ ਵੀ ਹੈ ਕਿ ਜਿਹੜੀ ਜ਼ਮੀਨ ਵਰਤੀ ਜਾਂਦੀ ਹੈ ਜਿਹੜੇ ਜਿੰਨਾ ਜ਼ਮੀਨ ਲੱਗਦੀ ਹੁੰਦਾ ਦਸਕ ਵੀ ਤਾਂ ਕੰਮ ਕਰਦੇ ਆ ਉਹਨਾਂ ਦੇ ਨਾਲ ਕੋਈ ਕਾਰਵਾਈ ਇਸ ਤਰ੍ਹਾਂ ਦੀ ਕਿਉਂਕਿ ਤੁਸੀਂ ਜ਼ਾਇਦਾਤਰ ਕੇਸ ਸੀਜ਼ ਕੀਤੀਆਂ ਪਹਿਲਾਂ ਵੀ ਨਾ ਪਿਛਲੇ ਵੀ ਤਾਂ ਇਹ ਜ਼ਮੀਨ ਦੇ ਉੱਤੇ ਵੀ ਕਾਰਵਾਈ ਦਾ ਅਵਰਚ ਨਹੀਂ ਹੁੰਦੀ ਕਰਦੇ ਬਿਲਕੁਲ ਜੀ ਇਹ ਜਿੰਨੇ ਹਰਮਨਾਂ ਕੋਲ ਮਿਲੀ ਹੈਗੀ ਆ ਇਹਨਾਂ ਦੇ ਖਿਲਾਫ ਪਹਿਲਾਂ ਕਿੰਨੇ ਮੁਕਦਮੇ ਦਰਜ ਨੇ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਪਰ ਇਹ ਜੋ ਐਸ ਪਰ ਰਿਕਾਰਡ ਲੋਪੋਕੇ ਥਣ ਦਾ ਇਹਨਾਂ ਖਿਲਾਫ ਪਹਿਲਾਂ ਕੋਈ ਮੁਕਦਮਾ ਦਰਜ ਨਹੀਂ ਕਰ ਹਾਂਜੀ ਇਹਨਾਂ ਕਿਉਂਕਿ ਇਹ ਲੋਪੋਕੇ ਦੇ ਰਹਿਣ ਵਾਲੇ ਆ ਜੀ ਇਹ ਲੇਡੀਜ਼ ਨੇ ਇਸ ਤੋਂ ਪਹਿਲਾਂ ਤੁਸੀਂ ਸ਼ਹਿਰ ਦੇ ਵਿੱਚ ਜਿਵੇਂ ਪੀਲਾ ਪੰਚਰ ਫਿਰ ਰਿਹਾ ਤੇ ਰਟਾਰੀ ਦੇ ਅੰਦਰ ਵੀ ਕਾਫੀ ਘਰ ਨੇ ਜਿਹੜੇ ਤੁਸੀਂ ਕਿਸੇ ਦਿਨ ਸੀਗਿਲ ਕੀਤੇ ਉਹਨਾਂ ਤੇ ਵੀ ਕੋਈ ਇਸ ਤਰ੍ਹਾਂ ਦਾ ਚਲਉ ਨਹੀਂ ਜਿਹੜੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਜੀ ਜਿਹੜੀ 63 ਐਫ ਦੇ ਐਨਡੀਪੀ ਐਕਟ ਤਹਿਤ ਜਿਹੜੀ ਪ੍ਰੋਪਰਟੀ ਫ੍ਰੀਜ਼ ਹੋ ਚੁੱਕੀ ਹੈਗੀ ਆ ਉਹ ਕੰਪੀਟੈਂਟ ਅਥਾਰਟੀ ਵੱਲੋਂ ਦਿੱਲੀ ਵੱਲੋਂ ਫ੍ਰੀਜ਼ ਹੋ ਚੁੱਕੀ ਆ ਉਹਨਾਂ ਨੂੰ ਡਿਮੋਲਿਸ਼ ਨਹੀਂ ਕਰ ਸਕਦੇ ਅਸੀਂ ਉਦੋਂ ਇਲਾਵਾ ਜੇ ਕਿਸੇ ਅਸੀਂ ਹੋਰ ਪ੍ਰੋਪਰਟੀਆਂ ਜਿਹੜੀਆਂ ਜਿਹੜੀਆਂ ਸਮਗਦਨਸ ਨੇ ਬਣਾਈਆਂ ਹੈਗੀਆਂ ਇਲੈਗਲ ਤਰੀਕੇ ਨਾਲ ਜਿਹਨੀਆਂ ਜਾਂ ਕੋਈ ਕਿਸੇ ਬਿਨਾ ਰਜਿਸਟਰੀ ਤੋਂ ਜਾਂ ਕਿਤੇ ਕਬਜ਼ਾ ਕੀਤਾ ਜਾਂ ਕਿਤੇ ਉਸ ਪੈਸੇ ਨਾਲ ਕਿਤੇ ਜਾਇਦਾਦ ਬਣਾਈ ਹੈਗੀ ਆ ਉਹ ਅਸੀਂ ਆਈਡੈਂਟੀਫਾਈ ਕਰ ਰਹੇ ਆਂ ਔਰ ਲੀਗਲ ਵੇ ਦੇ ਨਾਲ ਜੋ ਇੱਕ ਲੀਗਲ ਵੇ ਹੈਗਾ ਲੀਗਲ ਵੇ ਦੇ ਨਾਲ ਉਹਨਾਂ ਨੂੰ ਡਿਸਟਰੋਏ ਕੀਤਾ ਜਾਊਗਾ ਸਰ ਇੱਕ ਔਰਤ ਦਾ ਜਿਹੜੀ ਦੋਸ਼ ਲਗੋ ਕੀਤਾ ਕਿ ਇਹਦਾ ਵੱਡਾ ਰੋਲ ਸੀ ਹੈ ਵੇਚਦੀ ਵੀ ਸੀ ਅੱਗੇ ਲੈ ਕੇ ਜਾ ਕੇ ਕਿ ਉੱਥੋਂ ਤੱਕ ਨਹੀਂ ਸੀਮਿਤ ਰਹੇ ਤੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਤੁਹਾਨੂੰ ਦੱਸ ਰਿਹਾ ਨਾ ਜੀ ਹੁਣ ਇੱਕ ਵੱਡੀ ਕਾਮਯਾਬੀ ਹੈ ਕਿ ਔਰਤਾਂ ਦੀ ਸ਼ਮੂਲੀਅਤ ਹੈ ਕਿਉਂਕਿ ਸ਼ੱਕ ਵੀ ਨਹੀਂ ਪੈਂਦਾ ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਇਹ ਆਪਣੇ ਤਾਂ ਬਿਲਕੁਲ ਤਾਰਾਂ ਦੇ ਲਾਗੋਂ ਚੁੱਕ ਕੇ ਲਿਆ ਕੇ ਆਪਣੇ ਇਹਨਾਂ ਦਾ ਘਰ ਵੀ ਉੱਥੇ ਲੱਗ ਗਿਆ ਜ਼ਮੀਨ ਵੀ ਲੱਗ ਗਈ ਇਹਨਾਂ ਦੀ ਤੇ ਉਥੋਂ ਲਿਆ ਕੇ ਇਹ ਕਿੱਥੇ ਡੰਪ ਕਰਦੇ ਸੀ ਕੀ ਕਰਦੇ ਸੀ ਉਹ ਸਾਰੀ ਪੁੱਛ ਕੇ ਜਿਹੜੀ ਆ ਰਿਮਾਂਡ ਦੇ ਦੌਰਾਨ ਕਿਉਂਕਿ ਦੇਖੋ ਜਿਹੜਾ ਬੰਦਾ ਹੀਰੋਨ ਵੇਚਦਾ ਚੁਸਤ ਚਲਾਕ ਆ ਇਸ ਲੈਵਲ ਦੀ ਪਾਕਿਸਤਾਨ ਤੋਂ ਮੰਗਾ ਕੇ ਹੀਰੋਨ ਇੱਥੇ ਸਮਗਲਿੰਗ ਕਰ ਰਹੇ ਆ ਤੇ ਇਹਨਾਂ ਨੂੰ ਰਿਮਾਂਡਦਰਾਂ ਜਿਹੜਾ ਸਖਤੀ ਨਾਲ ਪੁਛਕਿਸ ਕੀਤੀ ਜਾਊਗੀ ਤਾਂ ਹੀ ਇਹ ਗੱਲਾਂ ਆ ਕੇ ਸਾਹਮਣੇ ਆਉਣਗੀਆਂ। ਔਰਤ ਹੀ ਹੈ, ਮਾਸਟਰਮਾਈਂਡ ਔਰਤ ਹੀ ਹੈ ਜਿਸ ਨਹੀਂ ਮਾਸਟਰਮਾਈਂਡ ਜਿਹੜਾ ਦੂਜਾ ਪੰਜਾਬ ਸਿੰਘ ਹੈ। ਪਰ ਇਹ ਸਾਰਾ ਮਤਲਬ ਆਪਰੇਸ਼ਨ ਇਹੋ ਹੀ ਹੈਡ ਕਰਦੀ ਸੀ ਉਸ ਤੋਂ ਬਾਅਦ ਤੋਂ ਸਮਾਨ ਅੰਦਰ ਆਇਆ। ਮੈਂ ਜੀ ਤੁਹਾਨੂੰ ਗੱਲ ਦੱਸੀ ਹੈ ਵੀ ਐਜ਼ ਅ ਲੇਡੀ ਹੋਣ ਦੇ ਨਾਤੇ ਉਹਨੂੰ ਇਹ ਭੇਜਦੇ ਸੀ ਕਿ ਤਾਰਾਂ ਤੋਂ ਅੱਗੋ ਜਾ ਕੇ ਤੁਸੀਂ ਚੱਕ ਲਿਓ ਤਾਂ ਕਿ ਇਹਦੇ ਸ਼ੱਕ ਨਾ ਪਵੇ। ਕਿੰਨੀ ਕਾਮਯਾਬੀ ਸਮਝੋ ਕਿ ਇਸ ਤਰ੍ਹਾਂ ਦਾ ਕਾਟਲ ਜਰੂਰ ਬਿਲਕੁਲ ਜੀ ਇਹ ਇਹਦੇ 'ਚ ਆਪਣੇ ਜ਼ਿੰਦਰ ਦੇ ਹੱਥੀ ਦੀ ਬਹੁਤ ਵੱਡੀ ਕਾਮਯਾਬੀ ਆ ਜਿਹਦੇ ਵਿੱਚ ਇਹ ਗੱ ਇੱਕ ਆਪਣੇ ਘਰ ਦੀ ਲੇਡੀਜ਼ ਨੂੰ ਹੀ ਯੂਜ਼ ਕਰਕੇ ਵਤਕੇ ਉਹਨੂੰ ਤਾਰਾਂ ਲਾ ਕੇ ਭੇਜ ਕੇ ਤੇ ਕੋਈ ਹੀਰੋਇਨ ਚ ਕਾ ਕੇ ਤੇ ਇਹ ਕੰਮ ਕਰ ਰਿਹਾ ਹੈਗਾ ਔਰ ਫਰਦਰ ਅੱਗੇ ਵੀ ਅਸੀਂ ਇਸ ਚੀਜ਼ ਦਾ ਧਿਆਨ ਰੱਖ ਰਹੇ ਹਾਂ। ਫਰਦਰ ਵੀ ਕਾਫੀ ਹਕਮ ਹੈ ਜੀ ਲੜਕੀ ਨੂੰ ਜਾਂ ਜੀ ਔਰਤ ਨੂੰ ਨੋਮੀਨੇਟ ਕਰਨਾ ਪਊਗੀ ਔਰ ਸੱਚੋ ਨੂੰ ਕਾਫੀ ਦਿੱਕਤ ਹੁੰਦੀ ਹੈ ਲੇਡੀ ਤਾਂ ਗਵਾਣ ਦੇ ਲਿਖ ਉਹਨਾਂ ਨੇ ਕਾਬੂ ਕੀਤਾ। ਨਹੀਂ ਬਿਲਕੁਲ ਜੀ ਜਿਹੜਾ ਬੰਦਾ ਉਹਦੇ ਚ ਤਾਂ ਇੱਕ ਪੁਲਿਸ ਦਾ ਕੰਮ ਹੈਗਾ ਭਾਵੇਂ ਉਹ ਲੇਡੀਜ਼ ਆ ਭਾਵੇਂ ਜੈਂਟਸ ਆ ਪਰ ਜਿਹੜਾ ਬੰਦਾ ਨਸ਼ਾ ਵੇਚਣ ਦਾ ਕੰਮ ਕਰੂਗਾ ਉਹਦੇ ਨਾਲ ਇਹੀ ਅਕਸਰ ਹੋਊਗਾ ਔਰ ਇਦਾਂ ਹੀ ਉਹਨਾਂ ਦੇ ਕਾਰਵਾਈ ਚੱ ਤਾਂ ਤਾਂ ਦੇਖ ਰਹੇ ਨੇ ਤੁਸੀਂ ਪਿਛਲੇ ਸਮੇਂ ਜਿਹੜੀਆਂ ਐਫ ਆਈ ਆਰ ਦਰਜ ਕੀਤੀਆਂ ਨੇ ਲੋਕੋਗੇ ਵੀ ਕਾਫੀ ਹਰ ਰੋਜ਼ ਵੱਡੀਆਂ ਰਿਕਵਰੀਆਂ ਨੇ 23 ਕਿਲੋ 25 ਇੰਚ ਦੀਆਂ ਵੀ ਹੋਈਆਂ ਸੀ ਨਹੀਂ ਮੈਂ ਸਾਰਿਆਂ ਦਾ ਖੁਦ ਕੋਈ ਲਿੰਕ ਪਤਾ ਲੱਗਦਾ ਜਦੋਂ ਇਹ ਦੇ ਦੋ ਇਹਨਾਂ ਨੇ ਅਰੋਗੇਸ਼ਨ ਕਰਦੇ ਦੇ ਕਰੋ ਇਹ ਦੇ ਤੁਸੀਂ ਨਵੇਂ ਪੜੇ ਜਾਂ ਪਿਛਲੀਆਂ ਉਤੋਂ ਪਤਾ ਲੱਗਦਾ ਕਿ ਉਹ ਕੌਣ ਬੰਦੇ ਨੇ ਕਿਸ ਤਰ੍ਹਾਂ ਭੇਜਦੇ ਨੇ ਬਿਲਕੁਲ ਜੀ ਜਿਹੜੇ ਉਹਦੇ ਇਹਨਾਂ ਦੇ ਜਦੋਂ ਅਸੀਂ ਫੋਨ ਅਨਲਿਸਿਸ ਹੁੰਦੇ ਆ ਜੀ ਉਹਦੇ ਵਿੱਚੋਂ ਪਾਰ ਪਾਕਿਸਤਾਨ ਦੇ ਨੰਬਰ ਜਿਹੜੇ ਹੈਗੇ ਉਹ ਨਿਕਲਦੇ ਹੈਗੇ ਆ ਪਰ ਉਹਦੇ ਨਾਲ ਇਹ ਆ ਵੀ ਸਿਰਫ ਨੰਬਰਿੰਗ ਤੇ ਉੱਤੇ ਹੀ ਸਾਡੀ ਜਿਹੜੀ ਤਫ਼ਤੀਸ਼ ਉੱਥੇ ਰਹਿ ਜਾਂਦੀ ਆ ਕਿਉਂਕਿ ਉਹ ਪਾਕਿਸਤਾਨ ਬੈਠੇ ਆ ਤੇ ਇਹ ਜਿਹੜੀ ਗੱਲ ਹੈਗੀ ਆ ਉਹਦੇ ਵਿੱਚ ਇਹ ਇਹਨਾਂ ਦੀ ਪੁੱਛਗਿੱਛ ਵੀ ਹੁੰਦੀ ਆ ਵੀ ਇਹ ਬੰਦਾ ਜਿਹੜਾ ਮੈਂ ਨੰਬਰ ਮੇਰੇ ਨਾਲ ਚੱਲਦਾ ਸੀ ਜਿਹੜਾ ਮੇਰੇ ਨਾਲ ਉੱਥੋਂ ਮੇਰੇ ਨਾਲ ਕੰਮ ਕਰਦਾ ਸੀ ਉਹਦਾ ਆ ਨਾਂ ਹੈ ਉਹਦਾ ਆ ਨਾਂ ਹੈ ਉਹ ਜਿਹੜੀ ਚੀਜ਼ ਜਿਹੜੀ ਆ ਉਹ ਫਾਈਲ ਤੇ ਲਈ ਜਾਂਦੀ ਠੀਕ ਆ ਬੰਦਾ ਕਿਤੇ ਵਿੱਚੋਂ ਖੇਤੀ ਕਰਦੇ ਆ ਬੰਦ ਦੇ ਲੱਗੇ ਇਹਨਾਂ ਦੀ ਜਾਂ ਕੋਈ ਹੋਰ ਦੰਦਾ ਕਰਦੇ ਆ ਸੀ ਖੇਤੀ ਹੀ ਖੇਤੀ ਕਰਦੇ ਆ ਹਰਲੇ ਪਹਿਲਾ ਦੇ ਨਾਲ ਹੋ ਰਿਹਾ ਹੈ ਸ਼ਾਮ ਦੇ ਜਿਹੜੀ ਇਸ ਤਰ੍ਹਾਂ ਦਾ ਕੰਮ ਕਰ ਰਹੀ ਹੈ ਕਿ ਡੋਨ ਕਰਾਈ ਬਹੁਤ ਵੱਡੀ ਕਿੰਡੀ ਦੇ ਵਿੱਚ ਜਿਹੜੀ ਹੀਰੋਇਨ ਬਣਾ ਰਹੀ ਹੈ ਅਜੇ ਤਾਂ ਇਹ ਤੁਹਾਡੇ ਸਾਹਮਣੇ ਜਿਹੜੀ ਲੀਡੀ ਕਾਬੂ ਕੀਤੀ ਗਈ ਹੈ ਇਹੀ ਸਾਡੇ ਆਈਸ ਆਪ ਸਾਹਮਣੇ ਧਿਆਨ ਚਾਹੀ ਜੋ ਸਾਡੇ ਕੋਲ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਉਸ ਤੋਂ ਇਲਾਵਾ ਅਸੀਂ ਹੁਣ ਇਹ ਚੀਜ਼ ਤੇ ਵੀ ਨਿਗਾਹ ਰੱਖ ਰਹੇ ਹਾਂ ਵੀ ਜਿਹੜੀ ਇੱਕ ਲੇਡੀਜ਼ ਨੂੰ ਵਰਤ ਕੇ ਉੱਥੇ ਤਾਰਾਂ ਦੇ ਲਾਗੇ ਵਰਤਿਆ ਜਾਂਦਾ ਤੇ ਅਸੀਂ ਧਿਆਨ ਰੱਖ ਰਹੇ ਹਾਂ ਅੱਗੇ ਜੋ ਵੀ ਕੋਈ ਅਜਿਹਾ ਕੰਮ ਕਰੇਗਾ ਉਹਦੇ ਖਿਲਾਫ ਜੋ ਸਖਤੋ ਸਖਤ ਕਾਰਵਾਈ ਕੀਤੀ ਜੀ ਤਸਕਰਾਂ ਦਾ ਜਿਹੜਾ ਸਰ ਤੇ ਅਨੰਦਪ੍ਰੀਤ ਜੀ ਜਿਹਨਾਂ ਦਾ ਨਾਮ ਕੋਈ ਮਿਲਦਾ ਕਿ ਹਾਫ ਦੇ ਬੰਦੇ ਨੇ ਭੇਜੇ ਆ ਹਥਿਆਰ ਵੀ ਜਿਸ ਤਰ੍ਹਾਂ ਪਾਕਿਸਤਾਨ ਤੋਂ ਭੇਜਦੇ ਨੇ ਉਹ ਵੀ ਹੈਰਨ ਭੇਜਦੇ ਨੇ ਬਥੇਰੇ ਹਥਿਆਰ ਵੀ ਕਈ ਵਾਰੀ ਤੁਸੀਂ ਕਰਦੇ ਹੋ ਕਿ ਇਹ ਇਹ ਕਈ ਵਾਰੀ ਸਿਮਿਲਰ ਹੁੰਦਾ ਜੀ ਕਿ ਕਈ ਵਾਰੀ ਜਿਹੜੇ ਹਥਿਆਰਾਂ ਵਿੱਚ ਵੀ ਉਹਨਾਂ ਦੇ ਨਾਮ ਆਉਂਦੇ ਆ ਤੇ ਉਸੇ ਬੰਦੇ ਦੇ ਹੀ ਹੀਰੋਨ ਸਮਰਗਦਰ ਦੇ ਵਿੱਚ ਵੀ ਨਾਮ ਆਉਂਦੇ ਆ ਠੀਕ ਹੈ ਥੈਂਕ ਯੂ ਥੈਂਕ ਯੂ ਸਰ ਸਰ ਜੀ